ਤਿਲੰਗ ਮਹੱਲਾ ਪੰਜਵਾਂ, ਤਿਲੰਗ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਹੁਕਮਨਾਮਾ ਅੰਗ ਨੰਬਰ 724 ਤੇ ਸੁਭਾਇਮਾਨ ਬਖਸ਼ਿਸ਼ ਕਰਦੇ ਹਨ। ਮੀਰਾ ਦਾਨਾ ਦਿਲ ਸੋਚ। ਸਾਹਿਬ ਕਹਿੰਦੇ, ਹੇ ਮੇਰੇ ਸੋਹਣੇ ਸਰਦਾਰ ਪਰਮਾਤਮਾ, ਜੀਵਾਂ ਨੂੰ ਦਾਨ ਦੇਣ ਵਾਲੇ, ਮੇਰੇ ਮੈਲੇ ਮਨ ਨੂੰ ਪਵਿੱਤਰ ਕਰਨ ਵਾਲੇ ਹੇ ਪਰਮਾਤਮਾ, ਮੁਹੱਬਤੇ ਮਨ ਤਨ ਵਸੈ ਸੱਚ ਸ਼ਾਹ ਬੰਦੀ ਮੋਚ। ਆਪ ਜੀ ਦੇ ਨਾਲ ਮੁਹੱਬਤ ਮੇਰੀ ਮਨ ਤੇ ਤਨ ਅੰਦਰ ਵਸ ਗਿਆ ਹੈ। ਆਪ ਸ਼ਾਹਾਂ ਦੇ ਸ਼ਾਹ ਹੋ, ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦੇ ਸ਼ਾਹ, ਜਿਸ ਪਾਸ ਬੈਠਿਆਂ ਸੋਹੀਐ ਸਭਨਾਂ ਦਾ ਵੇਸਾਹ। ਆਪ ਜੀ ਦੇ ਬਰਾਬਰ ਕੋਈ ਨਹੀਂ ਤੇ ਆਪ ਜੀ ਦਾ ਕੋਈ ਵੀ ਮੁੱਲ ਨਹੀਂ ਪਾਇਆ ਜਾ ਸਕਦਾ। ਰਹਾਉ। ਦੀਦਨੇ ਦੀਦਾਰ ਸਾਹਿਬ ਕਛ ਨਹੀਂ ਇਸ ਕਾ ਮੁੱਲ। ਮੈਨੂੰ ਆਪ ਜੀ ਦੇ ਦਰਸ਼ਨਾਂ ਦਾ ਆਸਰਾ ਹੈ ਅਤੇ ਦਰਸ਼ਨਾਂ ਦੀ ਲਾਲਸਾ ਹੈ। ਮੈਂ ਆਪ ਜੀ ਦੇ ਦਰਸ਼ਨਾਂ ਤੋਂ ਬਗੈਰ ਨਹੀਂ ਰਹਿ ਸਕਦਾ, ਕਿਉਂਕਿ ਆਪ ਜੀ ਦੇ ਦਰਸ਼ਨ ਅਮੁੱਲ ਹਨ, ਇਸ ਦਾ ਕੋਈ ਮੁੱਲ ਨਹੀਂ ਪਾਇਆ ਜਾ ਸਕਦਾ। ਪਾਕ ਪਰਵਰਦਗਾਰ ਤੂੰ ਖੁਦ ਖਸਮ ਵੱਡਾ ਤੋਲ। ਆਪ ਜੀ ਪਵਿੱਤਰ ਹੋ, ਸੰਸਾਰ ਦੇ ਮਾਲਕ ਹੋ ਅਤੇ ਸੰਸਾਰਕ ਜੀਵਾਂ ਨੂੰ ਦਾਤਾਂ ਦੇਣ ਵਾਲੇ ਹੋ, ਸਭ ਤੋਂ ਵੱਡੇ ਹੋ ਤੇ ਆਪ ਜੀ ਨੂੰ ਤੋਲਿਆ ਮੇਲਿਆ ਨਹੀਂ ਜਾ ਸਕਦਾ। ਮਨ ਦੇ ਰਾਮ ਲਿਆ ਹੈ ਮੋਲ। ਆਪ ਜੀ ਨੂੰ ਪਾਉਣ ਵਾਸਤੇ ਸਿਰਫ ਮਨ ਅਰਪਣ ਕਰਨਾ ਪੈਂਦਾ। ਮਨ ਅਰਪੋਂ ਤਨ ਰਾਖੂੰ ਆਗੇ, ਮਨ ਤੇ ਤਨ ਨੂੰ ਅਰਪਣ ਕਰਨਾ ਪੈਂਦਾ ਹੈ। ਦਸਤਗੀਰੀ ਦੇਹ ਦਿਲਾਵਰ ਤੂੰ ਹੀ ਤੂੰ ਹੀ ਏਕ। ਹੇ ਪਰਮਾਤਮਾ, ਸਾਰਿਆਂ ਦੇ ਦਿਲਾਂ ਦੀ ਜਾਣਨ ਵਾਲੇ ਪਰਮਾਤਮਾ, ਸਾਰੇ ਪਾਸੇ ਆਪ ਜੀ ਦਾ ਹੀ ਪਸਾਰਾ ਹੈ। ਤੂੰ ਹੀ ਸਾਰੇ ਪਾਸੇ ਖਲਕਤ ਵਿੱਚ ਵਸਿਆ ਹੋਇਆ ਹੈ। ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੇ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ, ਜਦ ਦੇਖਾਂ ਤਦ ਤੂੰ। ਆਪ ਜੀ ਦੀ ਹਸਤੀ ਨੂੰ ਪਹਿਚਾਨਣ ਵਾਸਤੇ ਆਪਣਾ ਆਪ ਤਿਆਗਣਾ ਪੈਂਦਾ, ਮੈਂ ਮੇਰੀ ਹੰਕਾਰ ਨੂੰ ਛੱਡਣਾ ਪੈਂਦਾ। ਕਰਤਾਰ ਕੁਦਰਤ ਕਰਨ ਖਾਲਕ ਨਾਨਕ ਤੇਰੀ ਟੇਕ। ਹੇ ਪਰਮਾਤਮਾ, ਤੂੰ ਕੁਦਰਤ ਦਾ ਮਾਲਕ ਹੈ, ਦਾਸ ਨਾਨਕ ਨੂੰ ਆਪ ਜੀ ਦਾ ਹੀ ਆਸਰਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।